ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ the Punjab talks channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ the Punjab talks channel ਦੇ ਵੱਖ-ਵੱਖ ਮਾਧਿਅਮ ਜ਼ਰੀਏ, the Punjab talks ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਗੱਲ ਜਦੋਂ ਹੁੰਦੀ ਹੈ ਸਮਾਜਿਕ ਸੁਰੱਖਿਆ ਦੀ ਜਾਂ ਨਾਗਰਿਕਾਂ ਦੀ ਸੁਰੱਖਿਆ ਦੀ, ਤਾਂ ਇੱਕ ਬਹੁਤ ਅਹਿਮ ਵਿਸ਼ਾ ਹੈ। ਦੁਨੀਆ ਦੇ ਕਿਸੇ ਵੀ ਦੇਸ਼ ਦੇ ਲਈ ਇੱਕ ਬਹੁਤ ਹੀ ਅਹਿਮ ਵਿਸ਼ਾ ਹੈ ਨਾਗਰਿਕ ਸੁਰੱਖਿਆ, ਲੋਕਾਂ ਦੀ ਸੁਰੱਖਿਆ। ਤੇ ਜਦੋਂ ਗੱਲ ਹੁੰਦੀ ਹੈ ਨਾਗਰਿਕ ਸੁਰੱਖਿਆ ਦੀ, ਤਾਂ ਉਹਦੇ ਵਿੱਚ ਔਰਤਾਂ ਦੀ ਸੁਰੱਖਿਆ ਇੱਕ ਬਹੁਤ ਵੱਡਾ ਜ਼ਰੂਰੀ ਨੁਕਤਾ ਉੱਭਰ ਕੇ ਸਾਹਮਣੇ ਆਉਂਦਾ ਹੈ ਕਿ ਜੋ ਔਰਤਾਂ ਨੇ ਉਹਨਾਂ ਦੇ ਲਈ ਮਾਹੌਲ ਕਿੰਨਾ ਕੁ ਸੁਰੱਖਿਅਤ ਹੈ, ਖਾਸ ਕਰਕੇ ਜਦੋਂ ਉਹਨਾਂ ਨੂੰ ਇਸ ਆਧੁਨਿਕ ਜ਼ਮਾਨੇ ਵਿੱਚ ਵੱਖ-ਵੱਖ ਕੰਮਾਂ ਲਈ ਘਰੋਂ ਬਾਹਰ ਨਿਕਲਣਾ ਪੈਂਦਾ ਹੈ, ਕੰਮਕਾਜ ਵਾਲੀਆਂ ਥਾਵਾਂ ਉੱਤੇ ਜਾਣਾ ਪੈਂਦਾ ਹੈ। ਅਜਿਹੇ ਵਿੱਚ ਔਰਤਾਂ ਦੀ ਸੁਰੱਖਿਆ ਬਹੁਤ ਜ਼ਰੂਰੀ ਹੋ ਜਾਂਦੀ ਹੈ। ਤੇ ਦੁਨੀਆ ਭਰ ਵਿੱਚ ਇਸ ਸੰਬੰਧੀ ਅੰਕੜੇ ਵੀ ਜੇਕਰ ਵੇਖੀਏ ਤਾਂ ਇਸ ਗੱਲ ਦੀ ਚਰਚਾ ਤਾਂ ਬਹੁਤ ਹੁੰਦੀ ਹੈ, ਪਰ ਇਸ ਦੇ ਬਾਵਜੂਦ ਔਰਤਾਂ ਖਿਲਾਫ ਅਪਰਾਧ ਜਿਹੜੇ ਨੇ ਉਹ ਜਿਹੜੇ ਨੇ ਉਹ ਵੱਧਦੇ ਹੋਏ ਵਿਖਾਈ ਦਿੰਦੇ ਨੇ। ਖਾਸ ਕਰ ਸਾਡੇ ਦੇਸ਼ ਦੀ ਵੀ ਜੇਕਰ ਗੱਲ ਕਰੀਏ ਤਾਂ ਅੰਕੜੇ ਇਹੀ ਕਹਿੰਦੇ ਨੇ ਕਿ ਪਿਛਲੇ ਕੁਝ ਸਾਲਾਂ ਦੌਰਾਨ ਔਰਤਾਂ ਦੇ ਖਿਲਾਫ ਅਪਰਾਧ ਘਟਣ ਦੀ ਥਾਂ ਹੋਰ ਵੱਧਦਾ ਹੋਇਆ ਹੀ ਵਿਖਾਈ ਦਿੱਤਾ ਤੇ ਰਾਜਧਾਨੀ ਦਿੱਲੀ ਤੋਂ ਲੈ ਕੇ ਦੇਸ਼ ਦੇ ਹੋਰਨਾਂ ਹਿੱਸਿਆਂ ਤੱਕ ਇਸ ਸੰਬੰਧੀ ਕਈ ਵਾਰ ਕਈ ਮੰਦਭਾਗੇ ਮਾਮਲੇ ਸਾਹਮਣੇ ਆ ਚੁੱਕੇ ਨੇ। ਬਹੁਤ ਸਾਰੇ ਕਮਿਸ਼ਨ ਬਣੇ ਹੋਏ ਨੇ, ਮਹਿਲਾ ਕਮਿਸ਼ਨ ਵੀ ਬਣਿਆ ਹੋਇਆ, ਜਾਗਰੂਕਤਾ ਉੱਪਰ ਜ਼ੋਰ ਵੀ ਦਿੱਤਾ ਜਾਂਦਾ, ਪਰ ਫਿਰ ਵੀ ਇਹ ਮਾਮਲੇ ਜਿਹੜੇ ਨੇ ਉਹ ਘਟਣ ਦਾ ਨਾਂ ਨਹੀਂ ਲੈਂਦੇ, ਸਗੋਂ ਵੱਧਦੇ ਹੀ ਜਾਂਦੇ ਨੇ। ਸੋ ਇਸ ਵਿਸ਼ੇ ਉੱਪਰ ਅੱਜ ਖਾਸ ਧਿਆਨ ਦੇਵਾਂਗੇ। ਔਰਤਾਂ ਦੇ ਖਿਲਾਫ ਹੁੰਦੇ ਅਪਰਾਧ, ਔਰਤਾਂ ਦੀ ਸੁਰੱਖਿਆ, ਇਸ ਸੰਬੰਧੀ ਕੀ ਕੁਝ ਕੀਤਾ ਜਾ ਚੁੱਕਿਆ ਹੈ, ਕੀ ਕੁਝ ਕੀਤਾ ਜਾਣਾ ਚਾਹੀਦਾ ਹੈ, ਇਸ ਬਾਰੇ ਜਾਣਾਂਗੇ ਅੱਜ ਦੇ ਇਸ ਤਾਜ਼ਾ ਅੰਕ ਵਿੱਚ। ਸੋ ਇਸ ਸਮੁੱਚੇ ਅੰਕ ਦੇ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਸਮੁੱਚੀ ਵਿਸ਼ੇਸ਼ ਰਿਪੋਰਟ ਦੇ ਅੱਜ ਦੇ ਇਸ ਤਾਜ਼ਾ ਅੰਕ ਨੂੰ ਜ਼ਰੂਰ ਵੇਖਿਓ। ਵਿਸ਼ਾ ਜ਼ਰੂਰੀ ਹੈ, ਸੋ ਖੁਦ ਵੀ ਵੇਖਿਓ, ਹੋਰਨਾਂ ਨੂੰ ਵੀ ਵਿਖਾਇਓ। ਇਸ ਜਾਣਕਾਰੀ ਨੂੰ ਸਾਰਿਆਂ ਦੇ ਨਾਲ ਸਾਂਝਾ ਜ਼ਰੂਰ ਕਰਿਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਕਮੈਂਟਸ ਰਾਹੀਂ ਆਪਣੇ ਵਿਚਾਰ ਵੀ ਦੱਸਿਓ ਕਿ ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ, ਤੁਹਾਡਾ ਕੀ ਮੰਨਣਾ ਹੈ, ਔਰਤਾਂ ਖਿਲਾਫ ਹੁੰਦੇ ਅਪਰਾਧ ਤੇ ਔਰਤਾਂ ਦੀ ਸੁਰੱਖਿਆ ਸੰਬੰਧੀ ਕੀ ਕੁਝ ਕੀਤਾ ਜਾਣਾ ਚਾਹੀਦਾ ਹੈ। ਆਪਣੇ ਵਿਚਾਰ ਲਿਖ ਕੇ ਤੁਸੀਂ ਕਮੈਂਟਸ ਰਾਹੀਂ ਸਾਡੇ ਤੱਕ ਪਹੁੰਚਾ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ the Punjab talks channel ਜ਼ਰੀਏ।
ਵੈਸੇ ਤਾਂ ਸਮਾਜ ਅੰਦਰ ਰਹਿੰਦੇ ਹਰੇਕ ਪ੍ਰਾਣੀ ਨੂੰ ਸੁਰੱਖਿਆ ਮਿਲਣੀ ਲਾਜ਼ਮੀ ਹੈ, ਚਾਹੇ ਉਹ ਆਦਮੀ ਹੈ ਜਾਂ ਔਰਤ ਹੈ, ਬੱਚੇ ਨੇ, ਬਜ਼ੁਰਗ ਨੇ, ਹਰ ਕਿਸੇ ਦੀ ਸੁਰੱਖਿਆ ਜ਼ਰੂਰੀ ਹੋ ਜਾਂਦੀ ਹੈ। ਪਰ ਜੋ ਪਿਛਲੇ ਕੁਝ ਸਾਲਾਂ ਤੋਂ ਆਪਾਂ ਇੱਕ ਰੁਝਾਨ ਦੇਖ ਰਹੇ ਹਾਂ ਕਿ ਔਰਤਾਂ ਦੇ ਖਿਲਾਫ ਜੁਰਮ ਅਤੇ ਅਪਰਾਧ ਦੀ ਦਰ ਲਗਾਤਾਰ ਵੱਧਦੀ ਗਈ ਵੇਖੀ ਗਈ ਹੈ। ਸੋ ਅਜਿਹੇ ਵਿੱਚ ਔਰਤਾਂ ਲਈ ਸੁਰੱਖਿਆ ਇੱਕ ਵੱਡਾ ਚਰਚਾ ਦਾ ਵਿਸ਼ਾ ਬਣ ਜਾਂਦਾ, ਖਾਸ ਕਰ ਉਦੋਂ ਜਦੋਂ ਪਿਛਲੇ ਦਿਨਾਂ ਦੌਰਾਨ, ਪਿਛਲੇ ਛੇ ਮਹੀਨੇ, ਇੱਕ ਸਾਲ ਦੌਰਾਨ ਕਈ ਅਜਿਹੇ ਵੱਡੇ ਘਟਨਾਕ੍ਰਮ ਵਾਪਰ ਚੁੱਕੇ ਨੇ ਜੋ ਇਸ ਬੰਨੇ ਧਿਆਨ ਦਿਵਾਉਂਦੇ ਨੇ, ਜੋ ਇਸ ਬੰਨੇ ਸੋਚਣ ਲਈ ਮਜਬੂਰ ਕਰਦੇ ਨੇ, ਜੋ ਇਸ ਵਿਸ਼ੇ ਉੱਤੇ ਗੱਲ ਕੀਤੇ ਜਾਣ ਸੰਬੰਧੀ ਹੋਕਾ ਦਿੰਦੇ ਨੇ। ਹੁਣ ਆਪਾਂ ਸਾਰਿਆਂ ਨੇ ਵੇਖਿਆ ਕਿ ਪੱਛਮੀ ਬੰਗਾਲ ਸੂਬਾ, ਜਿੱਥੇ ਕਿ ਮੈਡੀਕਲ ਕਾਲਜ ਦੇ ਨਾਲ ਸੰਬੰਧਿਤ ਇੱਕ ਮਹਿਲਾ ਡਾਕਟਰ ਦੇ ਨਾਲ ਜਬਰ ਜਨਾਹ ਹੋਇਆ ਤੇ ਫਿਰ ਹੱਤਿਆ ਕਰ ਦਿੱਤੀ ਗਈ। ਹਰੇਕ ਸੂਝਵਾਨ ਨਾਗਰਿਕ ਜੋ ਦੇਸ਼ ਦਾ ਭਲਾ ਲੋਚਦਾ ਹੈ ਜਾਂ ਦੇਸ਼ ਦੇ ਅਕਸ ਦੀ ਫਿਕਰ ਕਰਦਾ ਹੈ, ਸਹੀ ਮਾਇਨਿਆਂ ਵਿੱਚ ਉਹ ਦੇਸ਼ ਪ੍ਰਤੀ ਸੂਝਵਾਨ ਸੋਚ ਰੱਖਦਾ, ਉਹ ਇਸ ਮਾਮਲੇ ਤੋਂ ਜ਼ਰੂਰ ਫਿਕਰਮੰਦ ਵੀ ਹੋਵੇਗਾ, ਦੁਖੀ ਵੀ ਹੋਵੇਗਾ ਤੇ ਬੇਹੱਦ ਚਿੰਤਿਤ ਹੋਵੇਗਾ ਔਰਤਾਂ ਦੇ ਹਾਲਾਤ ਨੂੰ ਲੈ ਕੇ ਕਿ ਦੇਸ਼ ਵਿੱਚ ਔਰਤਾਂ ਦੀ ਜੋ ਸਥਿਤੀ ਹੈ, ਕੰਮਕਾਜੀ ਔਰਤਾਂ ਦੀ ਸਥਿਤੀ, ਜਿਨ੍ਹਾਂ ਨੂੰ ਬਾਹਰ ਦੁਨੀਆ ਵਿੱਚ ਨਿਕਲਣਾ ਪੈਂਦਾ, ਉਹਨਾਂ ਦੇ ਲਈ ਜੋ ਤਮਾਮ ਚੁਣੌਤੀਆਂ ਨੇ, ਉਹਨਾਂ ਨੂੰ ਲੈ ਕੇ ਇੱਕ ਵਾਰ ਫੇਰ ਗੱਲ ਕਰਨੀ ਬਣਦੀ ਹੈ। ਹੁਣ ਇਹ ਬੜਾ ਹੈਵਾਨੀਅਤ ਭਰਿਆ ਕਾਰਾ ਹੋਇਆ। ਇਸ ਤੋਂ ਬਾਅਦ ਮੈਡੀਕਲ ਕਾਲਜ ਦੇ ਵਿੱਚ ਭੰਨ ਤੋੜ ਵੀ ਹੋਈ, ਵਿਦਿਆਰਥੀਆਂ ਵਿੱਚ ਰੋਹ ਜਾਗਿਆ, ਗੁੱਸਾ ਜਾਗਿਆ, ਡਾਕਟਰ ਭਾਈਚਾਰੇ 'ਚ ਕਾਫੀ ਰੋਸ ਜਾਗਿਆ, ਹੜਤਾਲ ਹੋਈ ਪੱਛਮੀ ਬੰਗਾਲ ਸੂਬੇ 'ਚ ਡਾਕਟਰਾਂ ਵੱਲੋਂ। ਦੇਸ਼ ਦੇ ਕਈ ਹੋਰਨਾਂ ਹਿੱਸਿਆਂ ਵਿੱਚ ਵੀ ਮੈਡੀਕਲ ਖੇਤਰ ਵਿੱਚ ਕੰਮ ਕਰਦੇ ਲੋਕਾਂ ਵੱਲੋਂ ਹੜਤਾਲ ਕੀਤੀ ਗਈ। ਆਪਣੀ ਸੁਰੱਖਿਆ ਨੂੰ ਲੈ ਕੇ ਕਈ ਤਰ੍ਹਾਂ ਦੇ ਸ਼ੰਕੇ ਖੜ੍ਹਦੇ ਵੇਖ ਉਹਨਾਂ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤੇ ਗਏ। ਫਾਰਮਾਸਿਸਟ ਜਿਹੜੇ ਨੇ ਉਹ ਵੀ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਨੇ। ਗੁਆਂਢੀ ਦੇਸ਼ ਬੰਗਲਾਦੇਸ਼, ਜਿੱਥੇ ਕਿ ਖੁਦ ਹਾਲਾਤ ਪਿਛਲੇ ਦਿਨਾਂ ਦੌਰਾਨ ਕਾਫੀ ਪੇਚੀਦਾ ਬਣੇ ਰਹੇ ਨੇ, ਹਿੰਸਾ ਹੋਈ ਹੈ, ਉੱਥੇ ਵੀ ਮੈਡੀਕਲ ਖੇਤਰ ਦੇ ਨਾਲ ਸੰਬੰਧਿਤ ਵਿਦਿਆਰਥੀ ਅਤੇ ਜੋ ਨੌਜਵਾਨ ਵਰਗ ਦੇ ਲੋਕ ਨੇ ਉਹ ਵੀ ਰੋਸ ਮੁਜ਼ਾਹਰਿਆਂ ਵਿੱਚ ਸ਼ਾਮਲ ਹੋਏ। ਇਸੇ ਤਰ੍ਹਾਂ ਬਰਤਾਨੀਆ ਵਿਖੇ ਲੰਡਨ ਤੇ ਹੋਰ ਥਾਵਾਂ ਉੱਤੇ ਵੀ ਜੋ ਭਾਰਤੀ ਮੂਲ ਦੇ ਵਿਦਿਆਰਥੀ ਪੜ੍ਹ ਰਹੇ ਨੇ, ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ, ਉਹ ਵੀ ਰੋਸ ਜ਼ਾਹਰ ਕਰਦੇ ਹੋਏ ਵੇਖੇ ਗਏ ਨੇ ਪਿਛਲੇ ਦਿਨਾਂ ਦੌਰਾਨ। ਸੋ ਇਹ ਜਿਹੜਾ ਰੋਸ ਆ ਜਾਂ ਲੋਕਾਂ ਦਾ ਰੋਹ ਜਾਗਿਆ, ਇਹ ਦੂਰ ਦੂਰ ਤੱਕ ਇਹਦਾ ਅਸਰ ਵੇਖਿਆ ਗਿਆ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਵੱਡੇ ਪੱਧਰ ਉੱਤੇ ਇਸ ਮਾਮਲੇ ਦਾ ਰੋਸ ਤੇ ਗੁੱਸਾ ਲੋਕਾਂ ਦੇ ਮਨਾਂ ਵਿੱਚ ਵੇਖਿਆ ਗਿਆ।
ਦੁੱਖ ਦੀ ਗੱਲ ਇਹ ਹੈ ਕਿ ਇਹੋ ਜਿਹੀਆਂ ਘਟਨਾਵਾਂ ਪ੍ਰਤੀ ਲੋਕਾਂ ਦਾ ਗੁੱਸਾ ਤੇ ਰੋਸ ਜਾਗਦਾ ਤਾਂ ਜ਼ਰੂਰ ਹੈ, ਪਰ ਇਹ ਜ਼ਿਆਦਾ ਉਦੋਂ ਹੀ ਵੇਖਿਆ ਜਾਂਦਾ ਜਦੋਂ ਕੋਈ ਘਟਨਾਕ੍ਰਮ ਵਾਪਰਦਾ ਹੈ। ਕਿਉਂਕਿ ਆਪਾਂ ਥੋੜ੍ਹਾ ਪਿੱਛੇ ਵੱਲ ਨੂੰ ਜਾਈਏ ਤਾਂ ਔਰਤਾਂ ਦੇ ਖਿਲਾਫ ਜਬਰ ਜਨਾਹ ਜਾਂ ਹੱਤਿਆ ਦੇ ਹਾਈ ਪ੍ਰੋਫਾਈਲ ਵੱਡੇ ਚਰਚਿਤ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਇਹ ਕੋਈ ਪਹਿਲਾ ਮਾਮਲਾ ਨਹੀਂ, ਪਿਛਲੇ ਦਿਨਾਂ ਦੌਰਾਨ ਜਾਂ ਪਿਛਲੇ ਹਫ਼ਤਿਆਂ ਦੌਰਾਨ, ਪਿਛਲੇ ਮਹੀਨਿਆਂ ਦੌਰਾਨ ਲਗਾਤਾਰ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਹੀ ਰਹੇ ਨੇ। ਪਿਛਲੇ ਸਾਲਾਂ ਦਾ ਜੇਕਰ ਇਤਿਹਾਸ ਦੇਖੀਏ ਤਾਂ ਸਾਲ ਦੋ ਹਜ਼ਾਰ ਬਾਰਾਂ ਵਿੱਚ ਦੇਸ਼ ਦੀ ਰਾਜਧਾਨੀ ਦਿੱਲੀ ਵਿਖੇ ਨਿਰਭਇਆ ਕਾਂਡ ਜਿਹੜਾ ਵਾਪਰਿਆ ਸੀ, ਜਿੱਥੇ ਰਾਤ ਨੂੰ ਇੱਕ ਲੜਕੀ ਨੂੰ ਹੈਵਾਨੀਅਤ ਦਾ ਸ਼ਿਕਾਰ ਬਣਾਇਆ ਗਿਆ, ਫਿਰ ਉਹਦੀ ਹੱਤਿਆ ਕੀਤੀ ਗਈ ਸੀ। ਕਾਫੀ ਹੋ ਹੱਲਾ ਮਚਿਆ ਸੀ। ਉਸ ਵੇਲੇ ਵਿਰੋਧੀ ਧਿਰਾਂ ਦੀ ਗੱਠਜੋੜ 'ਤੇ ਆਧਾਰਿਤ ਸਰਕਾਰ ਸੀ, ਖੂਬ ਹੋ ਹੱਲਾ ਮਚਿਆ ਸੀ। ਦੋ ਹਜ਼ਾਰ ਚੌਦਾਂ ਵਿੱਚ ਸੱਤਾ ਤਬਦੀਲ ਹੋਈ ਅਤੇ ਉਸ ਤੋਂ ਬਾਅਦ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਵਾਪਰਨੀਆਂ ਜਾਰੀ ਰਹੀਆਂ ਨੇ। ਸੋ ਇਹਦਾ ਸਰਕਾਰਾਂ ਦੇ ਨਾਲ ਤਾਂ ਕੋਈ ਲੈਣਾ ਦੇਣਾ ਲੱਗਦਾ ਨਹੀਂ ਕਿ ਕਿਸੇ ਸਰਕਾਰ ਦੇ ਕਾਰਜਕਾਲ ਦੌਰਾਨ, ਹਰੇਕ ਸਰਕਾਰ ਦੇ ਕਾਰਜਕਾਲ ਦੌਰਾਨ ਹਰੇਕ ਸੂਬੇ ਵਿੱਚ ਇਹੋ ਜਿਹੀਆਂ ਘਟਨਾਵਾਂ ਲਗਾਤਾਰ ਵਾਪਰਦੀਆਂ ਨੇ। ਸੋ ਮਾਮਲਾ ਜਿਹੜਾ ਮਾਨਸਿਕਤਾ ਦੇ ਨਾਲ ਸੰਬੰਧਿਤ ਹੈ, ਇਹ ਗੱਲ ਵੀ ਸਮਝ ਆ ਜਾਂਦੀ ਹੈ। ਤੁਹਾਨੂੰ ਯਾਦ ਹੋਵੇਗਾ ਥੋੜ੍ਹੇ ਸਾਲ ਪਹਿਲਾਂ ਇਹੋ ਜਿਹਾ ਇੱਕ ਡਾਕਟਰ ਦੇ ਨਾਲ ਹੀ, ਇੱਕ ਮਹਿਲਾ ਡਾਕਟਰ ਦੇ ਨਾਲ ਜਬਰ ਜਨਾਹ ਦਾ ਕਾਂਡ ਆਂਧਰਾ ਪ੍ਰਦੇਸ਼ ਵਿਖੇ ਵੀ ਵਾਪਰਿਆ ਸੀ, ਹੈਦਰਾਬਾਦ ਵਿਖੇ ਵਾਪਰਿਆ ਸੀ, ਜਿੱਥੇ ਇੱਕ ਵੈਟਨਰੀ ਮਹਿਲਾ ਡਾਕਟਰ ਦੇ ਨਾਲ ਜਬਰ ਜਨਾਹ ਹੋਇਆ ਸੀ, ਫਿਰ ਹੱਤਿਆ ਕਰ ਦਿੱਤੀ ਗਈ ਸੀ। ਉਦੋਂ ਵੀ ਬਹੁਤ ਰੋਸ ਜਾਗਿਆ ਸੀ, ਉਦੋਂ ਵੀ ਲੋਕਾਂ ਦਾ ਗੁੱਸਾ ਜਾਗਿਆ ਸੀ, ਡਾਕਟਰ ਭਾਈਚਾਰੇ ਨੇ ਉਦੋਂ ਵੀ ਰੋਸ ਪ੍ਰਗਟਾਇਆ ਸੀ। ਪਰ ਸਭ ਤੋਂ ਜ਼ਿਆਦਾ ਦੁੱਖ ਦੀ ਗੱਲ ਇਹ ਹੈ ਕਿ ਜਦੋਂ ਇਹੋ ਜਿਹੇ ਘਟਨਾਕ੍ਰਮ ਵਾਪਰਦੇ ਨੇ, ਥੋੜ੍ਹੇ ਚਿਰ ਲਈ ਰੌਲਾ ਪੈਂਦਾ, ਰੋਸ ਪ੍ਰਦਰਸ਼ਨ ਹੁੰਦੇ ਨੇ, ਸਖਤ ਸਜ਼ਾ ਦਿੱਤੇ ਜਾਣ ਦੀ ਮੰਗ ਉੱਠਦੀ ਹੈ, ਗੱਲ ਹੁੰਦੀ ਹੈ, ਪਰ ਥੋੜ੍ਹੇ ਸਮੇਂ ਬਾਅਦ ਫਿਰ ਗੱਲ ਆਈ ਗਈ ਹੋ ਜਾਂਦੀ ਹੈ, ਜ਼ਿੰਦਗੀ ਆਮ ਵਾਂਗ ਚੱਲ ਪੈਂਦੀ ਹੈ। ਅਤੇ ਫਿਰ ਕੀ ਹੁੰਦਾ, ਦੁੱਖ ਦੀ ਗੱਲ ਹੈ, ਉਡੀਕ ਹੋਣ ਲੱਗਦੀ ਕਿ ਅਗਲਾ ਘਟਨਾਕ੍ਰਮ, ਅਗਲਾ ਇਹੋ ਜਿਹਾ ਕਾਂਡ ਕਿੱਥੇ ਹੋਊਗਾ। ਫਿਰ ਰੋਸ ਪ੍ਰਦਰਸ਼ਨ ਹੁੰਦੇ ਨੇ, ਫਿਰ ਔਰਤਾਂ ਦੇ ਸਸ਼ਕਤੀਕਰਨ ਦੀ, ਉਹਨਾਂ ਦੀ ਸੁਰੱਖਿਆ ਦੀ ਗੱਲ ਹੁੰਦੀ ਹੈ। ਇਹ ਇੱਕ ਰੁਝਾਨ ਹੈ ਜਿਹੜਾ ਚੱਲਦਾ ਆ ਰਿਹਾ। ਨਿਰਭਇਆ ਕਾਂਡ ਹੋਵੇ ਜਾਂ ਹਾਥਰਸ ਕਾਂਡ ਹੋਵੇ ਜਾਂ ਉਨਾਵ ਵਾਲਾ ਕਾਂਡ ਹੋਵੇ ਜਾਂ ਫਿਰ ਹੈਦਰਾਬਾਦ ਵਾਲੇ ਮਾਮਲੇ ਦੀ ਗੱਲ ਹੋਵੇ ਅਤੇ ਹੁਣ ਕੋਲਕਾਤਾ ਵਾਲਾ ਮਾਮਲਾ, ਇਹ ਮਾਮਲੇ ਲਗਾਤਾਰ ਵਾਪਰ ਰਹੇ ਨੇ, ਇਹਨਾਂ 'ਚ ਕੋਈ ਕਟੌਤੀ ਨਹੀਂ ਆ ਰਹੀ। ਇਹ ਤਾਂ ਉਹ ਮਾਮਲੇ ਨੇ ਜਿਹੜੇ ਰਿਪੋਰਟ ਹੋ ਰਹੇ ਆ, ਜਿਨ੍ਹਾਂ ਬਾਰੇ ਜਾਣਕਾਰੀ ਆ ਰਹੀ, ਜਿਹੜੇ ਦਰਜ ਹੋ ਰਹੇ ਨੇ।
ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਬਹੁਤ ਸਾਰੇ ਇਹੋ ਜਿਹੇ ਮਾਮਲੇ ਹਾਲੇ ਵੀ ਹੋ ਸਕਦਾ ਕਿ ਰਿਪੋਰਟ ਹੋਏ ਹੀ ਨਾ ਹੋਣ। ਦੂਰ ਦੁਰਾਡੇ ਦੇ ਇਲਾਕਿਆਂ 'ਚ, ਜਿਨ੍ਹਾਂ ਨੂੰ ਪਛੜੇ ਇਲਾਕੇ ਕਹਿ ਦਿੱਤਾ ਜਾਂਦਾ ਜਾਂ ਜਿੱਥੇ ਸੋਸ਼ਲ ਮੀਡੀਆ ਦਾ ਸੰਚਾਰ ਤਕਨੀਕ ਦਾ ਜ਼ਿਆਦਾ ਪ੍ਰਸਾਰ ਨਹੀਂ ਹੋ ਸਕਿਆ, ਉੱਥੇ ਵੀ ਇਹੋ ਜਿਹੇ ਸ਼ਰਮਨਾਕ ਘਟਨਾਕ੍ਰਮ ਵਾਪਰਦੇ ਹੋਣਗੇ, ਪਰ ਜਿਨ੍ਹਾਂ ਦੀ ਹਾਲੇ ਰਿਪੋਰਟਿੰਗ ਨਹੀਂ ਹੋਈ, ਕਿਉਂਕਿ ਆਪਾਂ ਇਹ ਜਾਣਦੇ ਕਿ ਸਾਡੇ ਦੇਸ਼ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਹਾਲੇ ਵੀ ਇਹਨਾਂ ਮਾਮਲਿਆਂ ਨੂੰ ਦਬਾ ਦਿੱਤਾ ਜਾਂਦਾ ਹੈ। ਉਹਨਾਂ ਦੀ ਪੁਲਿਸ ਸ਼ਿਕਾਇਤ ਵੀ ਕਈ ਥਾਈਂ ਦਰਜ ਨਹੀਂ ਹੁੰਦੀ, ਮਾਮਲਾ ਰਫਾ ਦਫਾ ਕਰ ਦਿੱਤਾ ਜਾਂਦਾ ਹੈ। ਕਈ ਵਾਰੀ ਲੋਕ ਲੱਜਾ, ਸਮਾਜਿਕ ਬਦਨਾਮੀ ਦੇ ਡਰੋਂ ਵੀ ਇਹੋ ਜਿਹੇ ਮਾਮਲੇ ਜਿਹੜੇ ਨੇ ਉਜਾਗਰ ਨਹੀਂ ਕੀਤੇ ਜਾਂਦੇ, ਉਹਨਾਂ ਨੂੰ ਬਾਹਰ ਨਹੀਂ ਲਿਆਂਦਾ ਜਾਂਦਾ। ਇਹ ਸਾਰੀਆਂ ਗੱਲਾਂ ਵੀ ਹੁੰਦੀਆਂ ਨੇ, ਇਹਨਾਂ ਦੇ ਵੀ ਪ੍ਰਮਾਣ ਆਪਾਂ ਨੂੰ ਮਿਲਦੇ ਰਹੇ ਨੇ। ਸੋ ਇਹ ਘਟਨਾਕ੍ਰਮ ਪਹਿਲਾ ਘਟਨਾਕ੍ਰਮ ਨਹੀਂ, ਲਗਾਤਾਰ ਵਾਪਰ ਰਹੇ ਨੇ। ਇਹ ਸਭ ਤੋਂ ਜ਼ਿਆਦਾ ਦੁੱਖ ਅਤੇ ਸਿਤਮ ਜ਼ਰੀਫੀ ਦੀ ਗੱਲ ਹੈ। ਇਸ ਮਾਮਲੇ ਦੀ ਜਦੋਂ ਵੀ ਗੱਲ ਹੁੰਦੀ ਹੈ, ਸਭ ਤੋਂ ਪਹਿਲਾਂ ਸਾਨੂੰ ਇਹ ਚੀਜ਼ ਚੇਤੇ ਰੱਖਣੀ ਪੈਣੀ ਹੈ ਕਿ ਇਹ ਸਾਰਾ ਕੁਝ ਲਗਾਤਾਰ ਵਾਪਰ ਰਿਹਾ ਹੈ। National Crime Record Bureau N C R B ਦੀਆਂ ਰਿਪੋਰਟਾਂ ਜੇਕਰ ਤੁਸੀਂ ਪੜ੍ਹੋ ਤਾਂ ਇਹੋ ਜਿਹੇ ਘਟਨਾਕ੍ਰਮ ਰੋਜ਼ਾਨਾ ਪੱਧਰ ਉੱਤੇ, ਡੇਲੀ ਬੇਸਿਸ ਉੱਤੇ ਹੋ ਰਹੇ ਨੇ। ਤੇ ਉਹਦੇ ਵਿੱਚ ਵੀ ਕਈ ਵਾਰ ਇਹ ਸਪਸ਼ਟ ਕੀਤਾ ਜਾ ਚੁੱਕਾ ਕਿ ਉਹ ਇਹ ਜੋ ਅੰਕੜੇ ਆਉਂਦੇ ਨੇ, ਇਹ ਉਹਨਾਂ ਘਟਨਾਵਾਂ 'ਤੇ ਆਧਾਰਿਤ ਨੇ ਜੋ ਰਿਪੋਰਟ ਹੋਈਆਂ, ਜਿਨ੍ਹਾਂ ਸੰਬੰਧੀ ਵੇਰਵੇ ਆਏ, ਸ਼ਿਕਾਇਤ ਦਰਜ ਹੋਈ ਤੇ ਕਾਰਵਾਈ ਚੱਲੀ। ਇਸ ਤੋਂ ਇਲਾਇਦਾ ਵੀ ਘਟਨਾਕ੍ਰਮ ਹੋ ਸਕਦੇ ਨੇ, ਇਹ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਸੋ ਇਹ ਸਭ ਤੋਂ ਜ਼ਿਆਦਾ ਚਿੰਤਾ ਦਾ ਪਹਿਲੂ ਹੈ ਇਸ ਮਾਮਲੇ 'ਚ ਕਿ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਲਗਾਤਾਰ ਵਾਪਰ ਰਹੀਆਂ ਨੇ, ਦੇਸ਼ ਦੇ ਹਰੇਕ ਕੋਨੇ ਵਿੱਚ ਵਾਪਰ ਰਹੀਆਂ ਨੇ। ਤੁਹਾਨੂੰ ਮਣੀਪੁਰ ਦਾ ਵੀ ਉਹ ਦ੍ਰਿਸ਼ ਯਾਦ ਹੋਣਾ ਜਿੱਥੇ ਔਰਤਾਂ ਦੇ ਨਾਲ ਦਰਿੰਦਗੀ, ਹੈਵਾਨੀਅਤ ਭਰਿਆ ਕਾਰਾ ਕੀਤਾ ਗਿਆ ਸੀ। ਮਣੀਪੁਰ ਵਿੱਚ ਹਿੰਸਾ ਕਿਸੇ ਹੋਰ ਕਾਰਨ ਨੂੰ ਲੈ ਕੇ ਹੋਈ ਸੀ, ਪਰ ਨਿਸ਼ਾਨਾ ਔਰਤਾਂ ਨੂੰ ਬਣਾਇਆ ਗਿਆ। ਹਰਿਆਣੇ ਵਿੱਚ ਰਾਖਵੇਂਕਰਨ ਦੇ ਖਿਲਾਫ ਇੱਕ ਬਹੁਤ ਵੱਡਾ ਅੰਦੋਲਨ, ਹਿੰਸਕ ਪ੍ਰਦਰਸ਼ਨ ਹੋਇਆ ਸੀ ਸੀ ਉਹ ਰਾਖਵੇਂਕਰਨ ਦੇ ਖਿਲਾਫ ਜਾਂ ਰਾਖਵੇਂਕਰਨ ਨੂੰ ਲੈ ਕੇ, ਪਰ ਉਹਦੇ ਵਿੱਚ ਵੀ ਔਰਤਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਸੋ ਘੁੰਮ ਫਿਰ ਕੇ ਔਰਤਾਂ ਦੇ ਖਿਲਾਫ ਅਪਰਾਧ ਜਿਹੜਾ ਆ ਉਹ ਕਿਸੇ ਨਾ ਕਿਸੇ ਰੂਪ ਵਿੱਚ ਸਾਹਮਣੇ ਆਉਂਦਾ ਹੀ ਰਹਿੰਦਾ ਹੈ। ਤੇ ਇਸ ਕਾਰੇ ਨੂੰ ਕਰਨ ਵਾਲੇ ਲੋਕਾਂ ਦੀ ਮਾਨਸਿਕਤਾ ਜਿਹੜੀ ਆ ਉਹਨੂੰ ਵੀ ਸਮਝਿਆ ਜਾਣਾ ਜ਼ਰੂਰੀ ਹੈ। ਉਸ ਮਾਨਸਿਕਤਾ ਨੂੰ ਨਿਸ਼ਾਨਾ ਬਣਾ ਕੇ ਇਹਨਾਂ ਮਾਮਲਿਆਂ ਨੂੰ ਰੋਕੇ ਜਾਣ ਦੀ ਲੋੜ ਹੈ।
ਸੋ ਇਹਦੇ ਕੀ ਕਾਰਨ ਨੇ ਕਿ ਔਰਤਾਂ ਦੇ ਖਿਲਾਫ ਅਪਰਾਧ ਕਿਉਂ ਨਹੀਂ ਰੁਕ ਰਿਹਾ? ਬਹੁਤ ਸਾਰੇ ਕਾਨੂੰਨ ਬਣੇ ਨੇ, ਬਹੁਤ ਸਾਰੇ ਸੋਧਾਂ ਵੀ ਹੋਈਆਂ ਨੇ, ਬਹੁਤ ਸਾਰੀਆਂ ਚੇਤਾਵਨੀਆਂ ਵੀ ਜਾਰੀ ਹੁੰਦੀਆਂ ਨੇ, ਹੋਰ ਸਖਤ ਕਾਨੂੰਨ ਬਣਾਏ ਜਾਣ ਦੀ, ਹੋਰ ਸਖਤ ਸਜ਼ਾ ਦਿੱਤੇ ਜਾਣ ਦੀ ਗੱਲ ਵੀ ਹੁੰਦੀ ਹੈ। ਪਰ ਇਸ ਦੇ ਬਾਵਜੂਦ ਦੁਨੀਆ ਹੁਣ ਚੰਦਰਮਾ ਤੇ ਪਹੁੰਚਣ ਦੀ ਤਿਆਰੀ ਕਰ ਰਹੀ ਹੈ, ਨਵੀਂ ਨਵੀਂ ਤਕਨੀਕ ਆ ਗਈ ਹੈ। ਇੰਨਾ ਵਿਕਾਸ, ਇੰਨੀ ਤਰੱਕੀ, ਇੰਨਾ ਅੱਗੇ ਵੱਲ ਪੁਲਾਂਘਾਂ ਪੁੱਟੀਆਂ ਜਾ ਚੁੱਕੀਆਂ ਹੋਣ ਦੇ ਬਾਵਜੂਦ ਔਰਤਾਂ ਦੇ ਖਿਲਾਫ ਅਪਰਾਧ ਰੁਕਣ ਦਾ ਨਾਂ ਕਿਉਂ ਨਹੀਂ ਲੈ ਰਿਹਾ? ਇਹਦੇ ਕੀ ਕਾਰਨ ਨੇ? ਕਿਉਂ ਇਹ ਦੇਸ਼ ਦੇ ਲਈ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ? ਇਹਦੇ ਕੀ ਕਾਰਨ ਨੇ? ਉਹ ਕਾਰਨ ਸਮਝਣੇ ਜ਼ਰੂਰੀ ਨੇ। ਉਹਨਾਂ ਕਾਰਨਾਂ ਨੂੰ ਵੀ ਲੱਭ ਕੇ ਸਾਹਮਣੇ ਲਿਆਉਣਾ ਜ਼ਰੂਰੀ ਹੈ, ਕਿਉਂਕਿ ਉੱਥੋਂ ਹੀ ਇਸ ਸਮੱਸਿਆ ਦਾ ਹੱਲ ਨਿਕਲਣਾ। ਸੋ ਕਾਰਨ ਕਿ ਜਬਰ ਜਨਾਹ ਦੀਆਂ ਘਟਨਾਵਾਂ ਕਿਉਂ ਵੱਧ ਰਹੀਆਂ ਨੇ, ਔਰਤਾਂ ਦੇ ਖਿਲਾਫ ਅਪਰਾਧ ਕਿਉਂ ਵੱਧ ਰਿਹਾ ਹੈ, ਉਹ ਇਸ ਸਮੱਸਿਆ ਦੀ ਜੜ੍ਹ ਹੈ ਤੇ ਉਸ ਜੜ੍ਹ ਨੂੰ, ਉਸ ਕਾਰਨ ਨੂੰ ਵੀ, ਉਹਨਾਂ ਕਾਰਨਾਂ ਨੂੰ ਵੀ ਲੱਭਿਆ ਜਾਣਾ ਜ਼ਰੂਰੀ ਹੈ ਤਾਂ ਜੋ ਇਹਨਾਂ ਮਾਮਲਿਆਂ ਨੂੰ ਵਧਣ ਤੋਂ ਰੋਕਿਆ ਜਾ ਸਕੇ। ਜਦੋਂ ਗੱਲ ਹੁੰਦੀ ਹੈ ਔਰਤਾਂ ਦੇ ਖਿਲਾਫ ਜੁਰਮ ਦੀ ਜਾਂ ਅਪਰਾਧ ਦੀ, ਤਾਂ ਇਹ ਜੋ ਕਾਰਾ ਕਰਨ ਵਾਲੇ ਲੋਕ ਆ, ਜੋ ਵਹਿਸ਼ੀ ਦਰਿੰਦੇ, ਜੋ ਹੈਵਾਨ ਲੋਕ ਇਹੋ ਜਿਹੇ ਸ਼ਰਮਨਾਕ ਕਾਰੇ ਕਰਦੇ ਨੇ, ਸਭ ਤੋਂ ਪਹਿਲਾਂ ਇਹ ਵੇਖਣਾ ਬਣਦਾ ਹੈ, ਇਸ ਚੀਜ਼ ਦੇ ਉੱਪਰ ਧਿਆਨ ਦੇਣਾ ਬਣਦਾ ਕਿ ਉਹਨਾਂ ਦੀ ਮਾਨਸਿਕਤਾ ਕਿੰਨੀ ਗਿਰੀ ਹੋਈ ਹੈ ਜਾਂ ਕਿੰਨੇ ਨੀਵੇਂ ਪੱਧਰ ਤੱਕ ਜਾ ਕੇ ਉਹ ਇਹੋ ਜਿਹੇ ਕਾਰੇ ਕਰਦੇ ਨੇ। ਤੇ ਇੱਥੇ ਜਬਰ ਜਨਾਹ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਜਬਰ ਜਨਾਹ ਸਿਰਫ ਨੌਜਵਾਨ ਔਰਤਾਂ ਦੇ ਨਾਲ ਹੀ ਨਹੀਂ ਹੋ ਰਹੇ, ਵਡੇਰੀ ਉਮਰ ਦੀਆਂ ਔਰਤਾਂ ਦੇ ਨਾਲ ਵੀ ਇਹੋ ਜਿਹੇ ਦਰਿੰਦਗੀ ਭਰੇ ਮਾਮਲੇ ਆਪਾਂ ਵੇਖ ਚੁੱਕੇ ਹਾਂ। ਛੋਟੀਆਂ ਬੱਚੀਆਂ ਨੂੰ ਵੀ ਨਹੀਂ ਹੁਣ ਬਖਸ਼ਿਆ ਜਾਂਦਾ। ਰਾਤ ਬਰਾਤੇ ਹਨੇਰੇ ਵਿੱਚ ਸਫ਼ਰ ਕਰਨਾ ਪੈਂਦਾ ਔਰਤਾਂ ਨੂੰ, ਕੰਮਕਾਜੀ ਔਰਤਾਂ ਨੂੰ ਖਾਸ ਤੌਰ 'ਤੇ। ਕਈ ਵਾਰੀ ਦਫ਼ਤਰਾਂ ਵਿੱਚ ਥੋੜ੍ਹਾ ਵਾਧੂ ਸਮਾਂ ਵੀ ਬਿਤਾਉਣਾ ਪੈ ਜਾਂਦਾ, ਕੰਮ ਜ਼ਿਆਦਾ ਹੁੰਦਾ। ਸੋ ਇਹਦੇ ਪਿੱਛੇ ਜੋ ਹੁਣ ਕਾਰਨ ਨੇ ਉਹਨਾਂ ਨੂੰ ਸਮਝਿਆ ਜਾਣਾ ਜ਼ਰੂਰੀ ਹੈ। ਸਭ ਤੋਂ ਵੱਡਾ ਕਾਰਨ ਜਿਹੜਾ ਆ ਜਾਂ ਰੋਕਣ ਦਾ ਢੰਗ ਆ, ਉਹ ਹੈ ਮਾਨਸਿਕਤਾ। ਮਾਨਸਿਕਤਾ ਨੂੰ ਸੁਧਾਰਿਆ ਜਾਣਾ ਜ਼ਰੂਰੀ ਹੈ, ਕਿਉਂਕਿ ਗੱਲ ਸਾਰੀ ਦਿਮਾਗ 'ਚੋਂ ਉਪਜਦੀ ਹੈ। ਇਹ ਹੈਵਾਨੀਅਤ ਵਾਲੀ ਸੋਚ, ਔਰਤਾਂ ਦੇ ਖਿਲਾਫ ਅਪਰਾਧ ਦੀ ਸੋਚ ਜਿਹੜੀ ਆ ਆਉਂਦੀ ਦਿਮਾਗ 'ਚੋਂ ਹੈ। ਸੋ ਸਭ ਤੋਂ ਪਹਿਲਾਂ ਮਾਨਸਿਕਤਾ ਦੇ ਉੱਪਰ ਚੋਟ ਲਾਉਣੀ ਜ਼ਰੂਰੀ ਹੈ, ਕਿਉਂਕਿ ਕਾਨੂੰਨ ਬਣੇ ਹੋਏ ਨੇ ਸਾਡੇ ਦੇਸ਼ 'ਚ, ਬਹੁਤ ਸਾਰੇ ਕਾਨੂੰਨ ਨੇ, ਸਖਤ ਤੋਂ ਸਖਤ ਕਾਨੂੰਨ ਨੇ, ਪਰ ਆਪਾਂ ਵੇਖਦੇ ਹਾਂ ਕਿ ਦੁਨੀਆ ਵਿੱਚ ਫਾਂਸੀ ਤੱਕ ਦੀ ਸਜ਼ਾ ਵੀ ਬਣੀ ਹੋਈ ਹੈ, ਸਜ਼ਾਏ ਮੌਤ ਵੀ ਬਣੀ ਹੋਈ ਹੈ। ਸਜ਼ਾਏ ਮੌਤ ਦਾ ਪ੍ਰਬੰਧ ਹੋਣ ਦੇ ਬਾਵਜੂਦ ਵੀ ਲੋਕੀ ਅਪਰਾਧ ਕਰਨ ਨੂੰ ਹਟਦੇ ਨਹੀਂ, ਛੋਟੀਆਂ-ਮੋਟੀਆਂ ਚੋਰੀਆਂ ਕਰਨ ਨੂੰ ਵੀ ਨਹੀਂ ਹਟਦੇ। ਵਾਲੀਆਂ ਝਪਟਣੀਆਂ, ਚੈਨੀਆਂ ਖੋਹਣੀਆਂ, ਪਰਸ ਖੋਹਣੇ, ਇਹ ਛੋਟੀਆਂ-ਮੋਟੀਆਂ ਚੋਰੀਆਂ, ਡਕੈਤੀਆਂ ਇਹ ਵੀ ਕਰਨੋਂ ਲੋਕ ਨਹੀਂ ਹਟਦੇ ਅਤੇ ਵੱਡੇ ਵੱਡੇ ਕਾਰੇ ਕਰਨੋਂ ਵੀ ਲੋਕ ਨਹੀਂ ਹਟਦੇ। ਸੋ ਕਾਨੂੰਨ ਮੌਜੂਦ ਆ, ਸਜ਼ਾਵਾਂ ਮੌਜੂਦ ਆ, ਇਸ ਦੇ ਬਾਵਜੂਦ ਅਪਰਾਧ ਹੋਈ ਜਾਂਦਾ। ਸੋ ਮਾਨਸਿਕਤਾ ਵੀ ਬਦਲੇ ਜਾਣ ਦੀ ਲੋੜ ਹੈ। ਹੁਣ ਮਾਨਸਿਕਤਾ ਕੀ ਹੈ? ਮਾਨਸਿਕਤਾ ਦੇ ਕਈ ਪਹਿਲੂ ਨਿਕਲਦੇ ਨੇ। ਬਹੁਤ ਸਾਰੇ ਪੁਰਸ਼ ਪ੍ਰਧਾਨ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਮੌਜੂਦ ਨੇ ਜੋ ਔਰਤਾਂ ਦਾ ਬਾਹਰ ਨਿਕਲਣਾ, ਉਹਨਾਂ ਦਾ ਕੰਮਕਾਜ ਕਰਨਾ, ਉਹਨੂੰ ਹਾਲੇ ਵੀ ਬਰਦਾਸ਼ਤ ਨਹੀਂ ਕਰਦੇ ਜਾਂ ਉਸ ਚੀਜ਼ ਦੇ ਪ੍ਰਤੀ ਇੱਕ ਨਾ ਪੱਕੀ ਸੋਚ ਰੱਖਦੇ ਨੇ। ਇਸ ਚੀਜ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਮਾਨਸਿਕਤਾ ਦਾ ਅਸਲ ਜਿਹੜਾ ਕਾਰਨ ਹੈ ਉਹ ਇਹ ਹੈ ਕਿ ਜੋ ਹੱਦ ਦਰਜੇ ਦੀ ਅਸ਼ਲੀਲਤਾ ਫਿਲਮਾਂ ਵਿੱਚ, ਨਾਟਕਾਂ, ਮੀਡੀਆ ਅਤੇ ਗਾਣਿਆਂ ਰਾਹੀਂ ਪੇਸ਼ ਕੀਤੀ ਗਈ ਹੈ, ਉਸ ਨੇ ਲੋਕਾਂ ਦੀ ਮਾਨਸਿਕਤਾ ਖਰਾਬ ਕੀਤੀ ਹੈ। ਜਬਰ ਜਨਾਹ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਜੋ ਅਸ਼ਲੀਲਤਾ ਅਤੇ ਜੋ ਔਰਤਾਂ ਦੇ ਖਿਲਾਫ ਜਾਂ ਔਰਤਾਂ ਨੂੰ ਇੱਕ ਭੋਗਣ ਦੀ ਵਸਤੂ ਵਜੋਂ ਪੇਸ਼ ਕੀਤਾ ਜਾਂਦਾ ਹੈ ਮੀਡੀਆ ਰਾਹੀਂ, ਫਿਲਮਾਂ, ਗਾਣਿਆਂ ਰਾਹੀਂ, ਉਹ ਇੱਕ ਬਹੁਤ ਵੱਡਾ ਕਾਰਨ ਹੈ ਇਹੋ ਜਿਹੀਆਂ ਘਟਨਾਵਾਂ ਦਾ। ਬਹੁਤ ਸਾਰੇ ਲੋਕੀ ਸ਼ਾਇਦ ਇਸ ਗੱਲ ਨਾਲ ਸਹਿਮਤ ਨਾ ਹੋਣ, ਪਰ ਤੁਸੀਂ ਧਿਆਨ ਨਾਲ ਜੇਕਰ ਸੋਚੋ ਕਿ ਜਦੋਂ ਗਾਣਿਆਂ ਵਿੱਚ ਔਰਤਾਂ ਨੂੰ ਇੱਕ ਆਈਟਮ ਬਣਾ ਕੇ ਪੇਸ਼ ਕੀਤਾ ਜਾਂਦਾ ਹੈ, ਕੁਝ ਗਾਣੇ ਤੁਹਾਨੂੰ ਯਾਦ ਹੋਣਗੇ, ਚਿਕਨੀ ਚਮੇਲੀ, ਮੁੰਨੀ ਬਦਨਾਮ ਹੋਈ, ਮੇਰੀ ਸੌ ਟੱਕਾ ਤੇਰੀ ਹੈ, ਇਹੋ ਜਿਹੇ ਗਾਣੇ, ਇਹੋ ਜਿਹੇ ਬੋਲ ਕੀ ਅਸਰ ਪਾਉਂਦੇ ਹੋਣਗੇ? ਇਹ ਵੇਖਣਾ ਬਣਦਾ, ਸੋਚਣਾ ਬਣਦਾ, ਸਮਝਣਾ ਬਣਦਾ ਕਿ ਹੁਣ ਜੋ ਗਾਣੇ ਚੱਲ ਰਹੇ ਆ ਉਹਨਾਂ ਦੇ ਵਿੱਚੋਂ ਅਸ਼ਲੀਲਤਾ, ਡਬਲ ਮੀਨਿੰਗ, ਦੂਹਰੇ ਅਰਥ ਵਾਲੇ ਜੋ ਬੋਲ ਵਰਤੇ ਜਾਂਦੇ ਨੇ। ਕੋਈ ਵੀ ਫਿਲਮ ਲਾ ਕੇ ਵੇਖ ਲਓ, ਚ ਆਈਟਮ Song ਜ਼ਰੂਰ ਹੋਊਗਾ ਤੇ ਆਈਟਮ Song ਦੇ ਵਿੱਚ ਕਿਹਨੂੰ ਪੇਸ਼ ਕੀਤਾ ਜਾਂਦਾ ਹੈ? ਕਿਸੇ ਔਰਤ ਕਲਾਕਾਰ ਨੂੰ ਘੱਟ ਕੱਪੜਿਆਂ 'ਚ। ਇੱਥੇ ਕਹਿਣ ਦਾ ਮਤਲਬ ਇਹ ਨਹੀਂ ਕਿ ਘੱਟ ਕੱਪੜਿਆਂ ਕਰਕੇ ਇਹ ਜਬਰ ਜਨਾਹ ਦੀਆਂ ਘਟਨਾਵਾਂ ਵਾਪਰਦੀਆਂ ਨੇ, ਇਹੋ ਜਿਹਾ ਇਹੋ ਜਿਹੀ ਕੋਈ ਗੱਲ ਨਹੀਂ, ਪਰ ਕਹਿਣ ਦਾ ਮਤਲਬ ਇਹ ਹੈ ਕਿ ਔਰਤ ਨੂੰ ਪੇਸ਼ ਕਿਵੇਂ ਕੀਤਾ ਜਾਂਦਾ ਹੈ, ਕਿਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ। ਜਿਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਉਹ ਬੜਾ ਅਸ਼ਲੀਲ, ਵਲਗਰ ਤਰੀਕਾ ਆ। ਇਹ ਫਿਲਮਾਂ ਵਾਲਿਆਂ ਦਾ ਕਸੂਰ ਆ, ਗਾਣਿਆਂ ਵਾਲਿਆਂ ਦਾ ਵੀ ਕਸੂਰ ਹੈ ਇਹਦੇ 'ਚ ਕਿ ਔਰਤ ਨੂੰ ਉਸ ਦੇ ਸਹੀ ਰੂਪ ਵਿੱਚ ਨਹੀਂ ਵਿਖਾਉਂਦੇ ਤੇ ਉਹੀ ਚੀਜ਼ ਪ੍ਰਭਾਵਿਤ ਕਰ ਰਹੀ ਹੈ ਮਾਨਸਿਕਤਾ ਨੂੰ। ਖਾਸ ਤੌਰ ਤੇ ਜਿਹੜਾ ਅਜਿਹਾ ਇੱਕ ਸਮਾਜ ਦਾ ਵਰਗ ਆ ਜਿਹੜਾ ਕੰਮਕਾਜ ਨਹੀਂ ਕਰਦਾ, ਖਾਲੀ ਦਿਮਾਗ ਸ਼ੈਤਾਨ ਦਾ ਘਰ, ਉਹ ਜਦੋਂ ਇਹੋ ਜਿਹੇ ਗਾਣੇ ਵੇਖਦੇ ਆ, ਇਹੋ ਜਿਹੀ ਅਸ਼ਲੀਲ ਸਮੱਗਰੀ ਵੇਖਦੇ ਆ, ਉਹਨਾਂ ਦੇ ਦਿਮਾਗ 'ਤੇ ਨਾ ਪੱਖੀ ਅਸਰ ਬਣਦਾ ਤੇ ਔਰਤਾਂ ਨੂੰ ਉਸੇ ਤਰੀਕੇ ਨਾਲ ਵੇਖਣਾ ਸ਼ੁਰੂ ਕਰ ਦਿੰਦੇ ਆ ਜਿਸ ਤਰੀਕੇ ਦਾ ਉਹਨਾਂ ਨੇ ਗਾਣਿਆਂ 'ਚ ਵੇਖਿਆ ਹੁੰਦਾ। ਇੱਥੇ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਫਿਲਮ ਹੀਰੋਇਨ ਦੀ, ਜੋ ਫਿਲਮਾਂ ਵਿੱਚ ਕੰਮ ਕਰਦੀਆਂ ਨੇ, ਐਕਟ੍ਰੈਸਸ, ਅਦਾਕਾਰਾ, ਕਿ ਉਹ ਚੰਦ ਪੈਸਿਆਂ ਦੀ ਖਾਤਰ ਇਸ ਤਰੀਕੇ ਨਾਲ ਔਰਤਾਂ ਨੂੰ ਗਲਤ ਤਰੀਕੇ ਨਾਲ ਪੇਸ਼ ਨਾ ਕਰਨ, ਅਸ਼ਲੀਲ ਤਰੀਕੇ ਨਾਲ ਪੇਸ਼ ਨਾ ਕਰਨ।
ਕੁਝ ਪੈਸੇ, ਕੁਝ ਹਜ਼ਾਰ, ਕੁਝ ਲੱਖਾਂ ਰੁਪਏ ਦੀ ਪੇਮੈਂਟ ਦੇ ਬਦਲੇ ਜੇ ਕੁਝ ਔਰਤਾਂ ਦੀ ਜਾਨ ਬਚਾਈ ਜਾ ਸਕਦੀ, ਉਹਨਾਂ ਦਾ ਸਨਮਾਨ ਬਚਾਇਆ ਜਾ ਸਕਦਾ, ਤਾਂ ਇਹਨਾਂ ਹੀਰੋਇਨਾਂ ਨੂੰ, ਇਹਨਾਂ ਫਿਲਮੀ ਅਦਾਕਾਰਾਂ ਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ, ਪਰ ਉਹ ਇਸ ਪਾਸੇ ਲੱਗਦਾ ਸੋਚਦੇ ਨਹੀਂ। ਆਪਾਂ ਸਾਰੇ ਇਹ ਗੱਲ ਜਾਣਦੇ ਹਾਂ ਕਿ ਜੋ ਵਿਖਾਇਆ ਜਾਂਦਾ ਹੈ ਮੀਡੀਆ ਵਿੱਚ, ਟੀ ਵੀ, ਫਿਲਮਾਂ, ਗਾਣਿਆਂ 'ਚ, ਨਾਟਕਾਂ 'ਚ ਜੋ ਵਿਖਾਇਆ ਜਾਂਦਾ ਹੈ, ਓ ਟੀ ਟੀ ਹੁਣ ਚੱਲ ਰਹੀਆਂ ਨੇ, ਉਹਦੇ ਵਿੱਚ ਵੀ ਇਹੀ ਕੁਝ ਚੱਲ ਰਿਹਾ, ਅਸ਼ਲੀਲਤਾ ਹੀ ਚੱਲ ਰਹੀ ਹੈ। ਇਹਨਾਂ ਚੀਜ਼ਾਂ ਦਾ ਵੇਖਣ ਵਾਲਿਆਂ ਉੱਪਰ ਅਸਰ ਪੈਂਦਾ ਪੈਂਦਾ, ਇਹ ਆਪਾਂ ਕਈ ਸਾਲਾਂ ਤੋਂ ਵੇਖ ਰਹੇ ਹਾਂ। ਹਰ ਕਿਸੇ ਉੱਪਰ ਨਹੀਂ ਪੈਂਦਾ, ਬਹੁਤ ਸਾਰੇ ਲੋਕੀ ਉਸ ਨੂੰ ਮੀਡੀਆ ਤੱਕ ਸੀਮਤ ਰੱਖਦੇ ਨੇ, ਬਹੁਤ ਸਾਰੇ ਲੋਕੀ ਉਹਦਾ ਅਸਰ ਕਬੂਲ ਲੈਂਦੇ ਆਪਣੇ ਉੱਪਰ, ਖਾਸ ਕਰ ਜਿਹੜੇ ਸੋਚਣ ਸਮਝਣ ਦੀ ਜ਼ਿਆਦਾ ਸਮਰੱਥਾ ਨਾ ਹੋਵੇ। ਸੋ ਇਹ ਇੱਕ ਬਹੁਤ ਵੱਡਾ ਕਾਰਨ ਹੈ ਕਿ ਜੋ ਅਸ਼ਲੀਲਤਾ ਪਰੋਸੀ ਜਾ ਰਹੀ ਹੈ ਉਹ ਲੋਕਾਂ ਦਾ ਦਿਮਾਗ ਖਰਾਬ ਕਰ ਰਹੀ ਹੈ ਔਰ ਔਰਤਾਂ ਦੇ ਪ੍ਰਤੀ ਉਹਨਾਂ ਦੀ ਸੋਚ ਨੂੰ ਗੰਧਲਾ ਕਰ ਰਹੀ ਹੈ, ਕਿਉਂਕਿ ਫਿਲਮਾਂ ਗਾਣਿਆਂ 'ਚ ਵਿਖਾਇਆ ਇਹੀ ਜਾਂਦਾ ਹੈ, ਓ ਟੀ ਟੀਜ਼ ਦੇ ਵਿੱਚ ਵਿਖਾਇਆ ਇਹੀ ਜਾਂਦਾ ਹੈ। ਹੁਣ ਇੱਥੇ ਬਹੁਤ ਸਾਰੇ ਲੋਕੀ ਇਹ ਤਰਕ ਦੇਣਗੇ, ਦਲੀਲ ਦੇਣਗੇ ਕਿ ਜਬਰ ਜਨਾਹ ਦੀਆਂ ਘਟਨਾਵਾਂ ਤਾਂ ਫਿਲਮਾਂ ਵਿੱਚ ਆਹ ਸਭ ਕੁਝ ਵਿਖਾਏ ਜਾਣ ਤੋਂ ਪਹਿਲਾਂ ਦੀਆਂ ਵੀ ਵਾਪਰਦੀਆਂ ਨੇ। ਇਹ 'ਚ ਕੋਈ ਦੋ ਰਾਏ ਨਹੀਂ, ਇਹੋ ਜਿਹੀਆਂ ਘਟਨਾਵਾਂ ਕਾਫੀ ਸਮੇਂ ਤੋਂ ਵਾਪਰ ਰਹੀਆਂ ਨੇ, ਕਈ ਦਹਾਕਿਆਂ ਤੋਂ ਵਾਪਰ ਰਹੀਆਂ ਨੇ। ਉੱਨੀ ਸੌ ਸੰਤਾਲੀ ਵੇਲੇ ਵੀ ਆਪਾਂ ਵੇਖਿਆ, ਉੱਨੀ ਸੌ ਚੁਰਾਸੀ ਵਿੱਚ ਵੀ ਵੇਖਿਆ, ਉਸ ਤੋਂ ਬਾਅਦ ਵੀ ਵੇਖਿਆ। ਪੰਜਾਬ ਵਿੱਚ ਵੀ ਇੱਕ ਦੌਰ ਅਜਿਹਾ ਸੀ ਜਦੋਂ ਜ਼ੁਲਮ ਦੀ ਹਨੇਰੀ ਚੱਲੀ, ਉਦੋਂ ਵੀ ਇਹ ਘਟਨਾਵਾਂ ਪੰਜਾਬ ਅੰਦਰ ਵੀ ਵਾਪਰੀਆਂ। ਸੋ ਇਹ ਵੀ ਚੀਜ਼ ਸਮਝਣ ਦੀ ਲੋੜ ਹੈ ਕਿ ਉਦੋਂ ਇਹ ਘਟਨਾਵਾਂ ਇੰਨੀ ਤੇਜ਼ੀ ਨਾਲ ਨਹੀਂ ਸੀ ਵਾਪਰਦੀਆਂ ਜਿੰਨੀਆਂ ਹੁਣ ਵਾਪਰ ਰਹੀਆਂ ਨੇ। ਹੁਣ ਇਹ ਰੋਜ਼ਾਨਾ ਦਾ ਕੰਮ ਬਣ ਚੁੱਕਾ, ਉਦੋਂ ਰੋਜ਼ਾਨਾ ਦਾ ਕੰਮ ਨਹੀਂ ਸੀ, ਹੁੰਦੀਆਂ ਸੀ ਉਦੋਂ ਵੀ ਇਹ ਘਟਨਾਵਾਂ ਵਾਪਰਦੀਆਂ ਰਹੀਆਂ ਨੇ। ਜਿੱਥੇ ਵੀ ਅਮਨ ਕਾਨੂੰਨ ਥੋੜ੍ਹਾ ਜਿਹਾ ਢਿੱਲਾ ਹੁੰਦਾ, ਇਹ ਘਟਨਾਵਾਂ ਵਾਪਰਨ ਲੱਗਦੀਆਂ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ, ਇਤਿਹਾਸ ਦੇ ਪੰਨਿਆਂ ਉੱਤੇ, ਦੁਨੀਆ ਦੇ ਇਤਿਹਾਸ ਦੇ ਪੰਨਿਆਂ ਉੱਤੇ ਇਹ ਘਟਨਾਵਾਂ ਦਰਜ ਨੇ। ਪਰ ਹੁਣ ਜਿਹਨੂੰ ਕਹਿੰਦੇ ਆਵਾ ਊਤ ਗਿਆ, ਹੁਣ ਹੱਦ ਹੋ ਗਈ ਹੈ, ਹੱਦ ਤੋਂ ਵੀ ਵੱਧ ਹੋ ਗਈ ਇਹੋ ਜਿਹੀਆਂ ਘਟਨਾਵਾਂ ਸੰਬੰਧੀ। ਇਸ ਤੋਂ ਬਾਅਦ ਗੱਲ ਜੇਕਰ ਕਾਨੂੰਨ ਦੀ ਕਰੀਏ, ਕਾਨੂੰਨ ਬਣੇ ਹੋਏ ਨੇ, ਸਖਤ ਕਾਨੂੰਨ ਬਣੇ ਹੋਏ ਨੇ, ਪਰ ਉਹ ਕਾਨੂੰਨ ਸਖਤੀ ਨਾਲ ਲਾਗੂ ਹੋਣੇ ਜ਼ਰੂਰੀ ਨੇ, ਕਿਉਂਕਿ ਆਪਾਂ ਵੇਖਦੇ ਹਾਂ ਬਹੁਤ ਸਾਰੇ ਮਾਮਲੇ ਇਹੋ ਜਿਹੇ ਨੇ, ਦੋਸ਼ੀ ਜਿਹੜੇ ਨੇ ਫੜੇ ਜਾਂਦੇ ਨੇ, ਫਿਰ ਉਹਨਾਂ ਨੂੰ ਥੋੜ੍ਹੇ ਸਮੇਂ ਬਾਅਦ ਜ਼ਮਾਨਤ ਮਿਲ ਜਾਂਦੀ, ਰਿਹਾਈ ਮਿਲ ਜਾਂਦੀ ਹੈ। ਦੋ ਮਾਮਲੇ ਆਪਾਂ ਲਗਾਤਾਰ ਵੇਖਦੇ ਰਹੇ ਹਾਂ। ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਦੇ ਉੱਪਰ ਜਬਰ ਜਨਾਹ ਦੇ ਮਾਮਲੇ ਦਰਜ ਨੇ, ਸਾਧਵੀਆਂ ਦੇ ਨਾਲ ਜਬਰ ਜਨਾਹ ਦੇ ਮਾਮਲੇ ਦਰਜ ਨੇ, ਪਰ ਫਰਲੋ ਮਿਲਦੀ ਹੈ, ਸਾਲ 'ਚ ਕਈ ਕਈ ਵਾਰ ਮਿਲਦੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਮਾਮਲਿਆਂ ਵਿੱਚ ਆਪਾਂ ਵੇਖਦੇ ਹਾਂ, ਗੁਰਮੀਤ ਰਾਮ ਰਹੀਮ ਤਾਂ ਇੱਕ ਸਿਆਸੀ ਤੌਰ 'ਤੇ ਵੀ ਕਾਫੀ ਪ੍ਰਭਾਵ ਰੱਖਣ ਵਾਲਾ ਬੰਦਾ ਹੈ, ਪਰ ਨਾਲ ਦੀ ਨਾਲ ਕਈ ਹੋਰ ਇਸੇ ਤਰ੍ਹਾਂ ਦੇ ਜੋ ਆਮ ਖਾਸ ਵੀ ਅਪਰਾਧੀ ਨੇ, ਉਹਨਾਂ ਨੂੰ ਵੀ ਸਿਆਸੀ ਪੁਸ਼ਤ ਪਨਾਹੀ ਮਿਲ ਜਾਂਦੀ, ਉਹਨਾਂ ਦੇ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਨਾਲ, ਆਗੂ ਦੇ ਨਾਲ ਤਾਰ ਜੁੜੇ ਨਿਕਲਦੇ ਨੇ, ਫਿਰ ਉਹਨਾਂ ਨੂੰ ਹੌਲੀ ਹੌਲੀ ਰਾਹਤ ਮਿਲਣੀ ਸ਼ੁਰੂ ਹੋ ਜਾਂਦੀ ਹੈ।
ਇੱਕ ਚੀਜ਼ ਤੁਸੀਂ ਧਿਆਨ ਦਿਓ ਕਿ ਇਹੋ ਜਿਹੇ ਮਾਮਲੇ ਦਰਜ ਹੁੰਦੇ ਨੇ, ਦੋਸ਼ੀ ਫੜੇ ਵੀ ਜਾਂਦੇ ਨੇ, ਉਹਨਾਂ ਨੂੰ ਸਜ਼ਾ ਵੀ ਮਿਲਦੀ ਹੈ, ਥੋੜ੍ਹੀ ਦੇਰ ਉਹ ਜੇਲ੍ਹ ਵਿੱਚ ਰਹਿੰਦੇ ਵੀ ਆ, ਪਰ ਜਿੱਦਾਂ ਹੀ ਮਾਮਲੇ ਥੋੜ੍ਹਾ ਸਮਾਂ ਪਾ ਕੇ ਅੱਗੇ ਤੁਰਦੇ ਨੇ ਤਾਂ ਹੌਲੀ ਹੌਲੀ ਪੇਚ ਢਿੱਲੇ ਹੋਣ ਲੱਗਦੇ ਨੇ ਅਤੇ ਇਹ ਸਾਰੇ ਦੋਸ਼ੀ ਬਾਹਰ ਆ ਜਾਂਦੇ ਨੇ। ਬਿਲਕਿਸ ਬਾਨੋ ਮਾਮਲੇ ਵਿੱਚ ਵੀ ਆਪਾਂ ਵੇਖ ਚੁੱਕੇ ਹਾਂ, ਹੈਵਾਨੀਅਤ ਦੀ ਹੱਦ ਸੀ, ਪਰ ਦੋਸ਼ੀ ਥੋੜ੍ਹੇ ਸਮੇਂ ਬਾਅਦ ਬਾਹਰ ਆ ਹੀ ਗਏ ਸੀ ਅਤੇ ਕਿਸ ਤਰੀਕੇ ਨਾਲ ਉਹਨਾਂ ਦਾ ਸਵਾਗਤ ਵੀ ਹੋਇਆ ਸੀ। ਇਸੇ ਤਰ੍ਹਾਂ ਦੇਸ਼ ਦੇ ਕਈ ਹੋਰ ਹਿੱਸਿਆਂ ਵਿੱਚ ਵੀ ਇਸੇ ਤਰ੍ਹਾਂ ਦੋਸ਼ੀ ਬਚ ਨਿਕਲਦੇ ਨੇ। ਸੋ ਕਾਨੂੰਨ ਨੂੰ ਸਖਤੀ ਨਾਲ ਲਾਗੂ ਕੀਤੇ ਜਾਣ ਦੀ ਲੋੜ ਹੈ ਅਤੇ ਇਹ ਮਾਮਲੇ ਜਦੋਂ ਅਦਾਲਤ ਵਿੱਚ ਪਹੁੰਚ ਜਾਂਦੇ ਆ ਤਾਂ ਉਹਨਾਂ ਦੇ ਉੱਪਰ ਪਕੜ ਜਿਹੜੀ ਆ ਉਹ ਬਰਕਰਾਰ ਰੱਖੀ ਜਾਣੀ ਚਾਹੀਦੀ ਹੈ। ਇਹ ਨਹੀਂ ਕਿ ਥੋੜ੍ਹੇ ਸਮੇਂ ਬਾਅਦ ਪਕੜ ਢਿੱਲੀ ਹੋਈ ਅਤੇ ਦੋਸ਼ੀ ਫਿਰ ਬਾਹਰ ਨਿਕਲ ਆਏ, ਸਮਾਜ ਲਈ ਖਤਰਾ ਬਣ ਗਏ, ਕਿਉਂਕਿ ਇਹ ਚੀਜ਼ ਵੀ ਲਗਾਤਾਰ ਹੁੰਦੀ ਰਹੀ ਹੈ, ਇਸੇ ਤਰ੍ਹਾਂ ਹੁੰਦੀ ਰਹੀ ਹੈ। ਇਹਦੇ ਵੱਲ ਵੀ ਬਣਦਾ ਧਿਆਨ ਦਿੱਤੇ ਜਾਣ ਦੀ ਲੋੜ ਹੈ। ਸੋ ਕਾਨੂੰਨ ਵਿੱਚ ਕੋਈ ਕਮੀ ਨਹੀਂ, ਸੰਵਿਧਾਨ ਸਾਡਾ ਹਰ ਇੱਕ ਚੀਜ਼ ਦਾ ਪ੍ਰਬੰਧ ਕਰਦਾ ਹੈ, ਵਿਵਸਥਾ ਕਰਦਾ। ਇਹੋ ਜਿਹੇ ਮਾਮਲਿਆਂ ਦੇ ਦੋਸ਼ੀਆਂ ਲਈ ਵੀ ਸੰਵਿਧਾਨ ਵਿੱਚ ਸਖਤ ਸਜ਼ਾ ਦਾ ਪ੍ਰਬੰਧ ਮੌਜੂਦ ਆ। ਬਸ ਗੱਲ ਸਿਰਫ ਇੰਨੀ ਹੈ, ਲੋੜ ਸਿਰਫ ਇੰਨੀ ਹੈ ਕਿ ਇੱਛਾ ਸ਼ਕਤੀ ਵੀ ਹੋਣੀ ਚਾਹੀਦੀ ਹੈ ਕਿ ਉਹਨੂੰ ਲਾਗੂ ਕੀਤਾ ਜਾਵੇ ਅਤੇ ਇਹਨਾਂ ਮਾਮਲਿਆਂ ਨੂੰ ਹੋਣ ਤੋਂ ਰੋਕਿਆ ਜਾ ਸਕੇ, ਕਿਉਂਕਿ ਇਹ ਮਾਮਲੇ ਦੇਸ਼ ਦੇ ਲਈ ਚਿੰਤਾ ਦਾ ਵਿਸ਼ਾ ਬਣ ਰਹੇ ਨੇ। ਇਹ ਗੱਲ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਅਤੇ ਆਮ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਇਹੋ ਜਿਹੀਆਂ ਘਟਨਾਵਾਂ ਸੰਬੰਧੀ ਸੋਸ਼ਲ ਮੀਡੀਆ ਉੱਤੇ ਨਿਖੇਧੀ ਕਰਕੇ ਦੋ ਚਾਰ ਲਾਈਨਾਂ ਲਿਖ ਕੇ ਅਤੇ ਕੈਂਡਲ ਮਾਰਚ ਕੱਢ ਕੇ ਹੀ ਸੁਰਖਰੂ ਨਾ ਹੋ ਲਿਆ ਜਾਵੇ, ਕਿਉਂਕਿ ਪਿਛਲੇ ਕੁਝ ਸਾਲਾਂ ਦੌਰਾਨ ਸਾਡੇ ਦੇਸ਼ 'ਚ ਇੱਕ ਰੁਝਾਨ ਜਿਹਾ ਚੱਲ ਪਿਆ ਕਿ ਕੈਂਡਲ ਮਾਰਚ ਕੈਂਡਲ ਮਾਰਚ ਕਰਨਾ ਹੈ। ਮੋਮਬੱਤੀਆਂ ਲੈ ਕੇ ਲੋਕੀ ਸ਼ਾਮ ਨੂੰ ਇੱਕ ਦੋ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਸ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਂਦੇ ਕਿ ਉਹਨਾਂ ਨੇ ਕੈਂਡਲ ਮਾਰਚ ਕਰ ਲਿਆ, ਆਪਣੀ ਜ਼ਿੰਮੇਵਾਰੀ ਨਿਭਾਤੀ, ਹੁਣ ਜੋ ਹੋਣਾ ਆ ਹੋਈ ਜਾਵੇ। ਇਹ ਕੈਂਡਲ ਮਾਰਚ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਹੁੰਦੇ। ਇਹ ਰੁਝਾਨ ਪਿਛਲੇ ਕੁਝ ਸਾਲਾਂ ਤੋਂ ਸਾਡੇ ਦੇਸ਼ ਚੱਲ ਪਿਆ। ਕੈਂਡਲ ਮਾਰਚ ਇੱਕ ਤਰੀਕੇ ਨਾਲ ਇੱਕ ਅੰਗਰੇਜ਼ੀ 'ਚ ਜਿਹਨੂੰ ਕਹਿੰਦੇ ਐਕਸੈਪਟੈਂਸ ਆ, ਤੁਸੀਂ ਮੰਨ ਲਿਆ ਕਿ ਇਹ ਚੀਜ਼ ਹੋ ਗਈ ਆ, ਅਸੀਂ ਉਹਦਾ ਰੋਸ ਜ਼ਾਹਰ ਕਰਤਾ ਅਤੇ ਗੱਲ ਖਤਮ। ਕੈਂਡਲ ਮਾਰਚ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੇ। ਇਹਨਾਂ ਨੇ ਅੱਜ ਤਾਈਂ ਕੋਈ ਮਸਲਾ ਹੱਲ ਨਹੀਂ ਕੀਤਾ। ਹਰ ਵਾਰ ਸਾਡੇ ਦੇਸ਼ 'ਚ ਕੋਈ ਨਾ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਜਬਰ ਜਨਾਹ ਹੁੰਦਾ ਹੈ, ਫਿਰ ਬਾਅਦ 'ਚ ਪੀੜਤ ਦੀ ਯਾਦ 'ਚ ਕੈਂਡਲ ਮਾਰਚ ਕਰ ਦਿੱਤਾ ਜਾਂਦਾ ਹੈ ਅਤੇ ਮੁੜ ਕੇ ਗੱਲ ਖਤਮ। ਕੈਂਡਲ ਮਾਰਚ ਦੀ ਥਾਂ ਇੱਕ ਮੁਹਿੰਮ ਬਣਾਏ ਜਾਣ ਦੀ ਲੋੜ ਹੈ, ਕਿ ਜਾਗਰੂਕਤਾ ਲੋਕਾਂ 'ਚ ਫੈਲਾਏ ਜਾਣ ਦੀ ਲੋੜ ਹੈ ਕਿ ਆਪਣੀ ਨਿੱਜੀ ਸੋਚ ਜਾਂ ਤੁਹਾਡਾ ਕਿਹੜੇ ਸਿਆਸੀ ਪਾਰਟੀ ਵੱਲ ਰੁਝਾਨ ਹੈ, ਕਿੱਧਰ ਨਹੀਂ, ਉਸ ਤੋਂ ਉੱਪਰ ਉੱਠ ਕੇ ਸਮਾਜ ਦੇ ਭਲੇ ਲਈ, ਔਰਤਾਂ ਦੇ ਭਲੇ ਲਈ, ਦੇਸ਼ ਦੇ ਭਲੇ ਲਈ ਇਕਜੁੱਟ ਹੋ ਕੇ ਇਹਨਾਂ ਚੁਣੌਤੀਆਂ ਦੇ ਖਿਲਾਫ ਨਜਿੱਠਿਆ ਜਾਵੇ, ਇਕਜੁੱਟ ਹੋ ਕੇ ਉਪਰਾਲੇ ਕੀਤੇ ਜਾਣ, ਇਹੋ ਜਿਹੇ ਦੋਸ਼ੀਆਂ ਦੇ ਖਿਲਾਫ ਸਾਰਾ ਸਮਾਜ ਇਕਜੁੱਟ ਹੋਵੇ।
ਦਬਾਅ ਬਣਾਇਆ ਜਾਵੇ ਸਰਕਾਰਾਂ ਉੱਪਰ ਵੀ, ਮੀਡੀਆ ਉੱਪਰ ਵੀ, ਫਿਲਮਾਂ ਉੱਪਰ ਵੀ, ਓ ਟੀ ਟੀ ਉੱਪਰ ਵੀ, ਗਾਣਿਆਂ ਵਾਲਿਆਂ ਉੱਪਰ ਵੀ ਕਿ ਇਹੋ ਜਿਹੀ ਅਸ਼ਲੀਲ ਸਮੱਗਰੀ ਜੋ ਪੇਸ਼ ਕਰ ਰਹੇ ਆ, ਦੂਹਰੇ ਅਰਥਾਂ ਵਾਲੇ ਗਾਣੇ, ਦੂਹਰੇ ਅਰਥਾਂ ਵਾਲੀਆਂ ਫਿਲਮਾਂ ਤੇ ਔਰਤਾਂ ਦੀ ਗਲਤ ਪੇਸ਼ਕਾਰੀ, ਔਰਤਾਂ ਨੂੰ ਇੱਕ ਅਸ਼ਲੀਲ ਤਰੀਕੇ ਨਾਲ ਪੇਸ਼ ਕੀਤੇ ਜਾਣ ਦੇ ਖਿਲਾਫ ਵੀ ਲੋਕਾਂ ਨੂੰ ਸਟੈਂਡ ਲੈਣਾ ਪੈਣਾ। ਇਸ ਲਈ ਅਸੀਂ ਕਿਹਾ ਕਿ ਕੈਂਡਲ ਮਾਰਚ ਕਾਫੀ ਨਹੀਂ, ਬਹੁਤ ਸਾਰੀਆਂ ਥਾਵਾਂ ਉੱਤੇ ਸਟੈਂਡ ਲਿਆ ਜਾਣਾ ਜ਼ਰੂਰੀ ਹੈ। ਤੇ ਰਾਤ ਬਰਾਤੇ ਹਨੇਰੇ ਵਿੱਚ ਸਫ਼ਰ ਕਰ ਰਹੀਆਂ ਔਰਤਾਂ ਲਈ ਹੋਰ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣੇ ਜ਼ਰੂਰੀ ਨੇ। ਤੇ ਦੋਸ਼ੀ, ਜਿਹੜਾ ਵੀ ਦੋਸ਼ੀ ਹੈ ਇਹਨਾਂ ਮਾਮਲਿਆਂ ਦਾ, ਉਹਨੂੰ ਸਮਾਜ ਪੂਰੀ ਤਰ੍ਹਾਂ ਲਾਂਭੇ ਕਰੇ, ਉਹਦਾ ਬਾਇਕਾਟ ਕਰੇ, ਉਹਨੂੰ ਉਹਦੇ ਕੀਤੇ ਦਾ ਸਾਰੀ ਉਮਰ ਪਛਤਾਵਾ ਹੋਣਾ ਚਾਹੀਦਾ, ਇਹ ਚੀਜ਼ ਵੀ ਜ਼ਰੂਰੀ ਹੈ। ਸੋ ਇਹ ਜ਼ਿੰਮੇਵਾਰੀ ਸਮਾਜ ਦੀ ਵੀ ਬਣਦੀ ਹੈ, ਲੋਕਾਂ ਦੀ ਵੀ ਬਣਦੀ ਹੈ ਕਿ ਉਹ ਇਹਨਾਂ ਮਾਮਲਿਆਂ ਨੂੰ ਗੰਭੀਰਤਾ ਨਾਲ ਲੈਣ, ਸਾਰਾ ਸਾਲ ਲੈਣ, ਹਰ ਵਕਤ ਲੈਣ, ਕਿਉਂਕਿ ਇਹ ਰੋਜ਼ਾਨਾ ਦਾ ਘਟਨਾਕ੍ਰਮ ਬਣ ਚੁੱਕਿਆ। ਪਰ ਰੋਸ ਸਾਡਾ ਉਦੋਂ ਜਾਗਦਾ ਜਦੋਂ ਮੀਡੀਆ ਵਿੱਚ ਕਿਸੇ ਘਟਨਾ ਦਾ ਰੌਲਾ ਪੈਂਦਾ। ਜੇ ਮੀਡੀਆ ਕਿਸੇ ਘਟਨਾ ਦਾ ਰੌਲਾ ਨਾ ਪਾਵੇ ਤਾਂ ਕੋਈ ਧਿਆਨ ਵੀ ਨਾ ਦੇਵੇ। ਸੋ ਰੌਲਾ ਪਾਉਣ ਦੀ ਉਡੀਕ ਨਾ ਕੀਤੀ ਜਾਵੇ, ਇਹਨਾਂ ਮਾਮਲੇ ਦੇ ਸਾਹਮਣੇ ਆਉਣ ਦੀ ਉਡੀਕ ਨਾ ਕੀਤੀ ਜਾਵੇ। ਇਹਨਾਂ ਬਾਰੇ ਸਾਰਾ ਸਾਲ ਜਾਗਰੂਕ ਰਹਿਣਾ ਪੈਣਾ, ਤਾਂ ਇਹ ਮਾਮਲੇ ਜਾ ਕੇ ਰੁਕਣਗੇ। ਸੋ ਇਹ ਸੀ ਅੱਜ ਦਾ ਇਹ ਗੰਭੀਰ, ਗਹਿਰ ਗੰਭੀਰ ਵਿਸ਼ਾ ਜਿਹਦੇ ਬਾਰੇ ਗੱਲ ਹੋਣੀ ਜ਼ਰੂਰੀ ਹੈ ਤੇ ਇਸ ਵਿਸ਼ੇ ਬਾਰੇ ਗੱਲ ਹਰ ਵਕਤ ਹੋਣੀ ਜ਼ਰੂਰੀ ਹੈ। ਇਸ ਵਿਸ਼ੇ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦੱਸਿਓ, ਲਿਖ ਕੇ ਭੇਜੋ। ਤੁਹਾਡਾ ਇਸ ਵਿਸ਼ੇ ਬਾਰੇ ਕੀ ਮੰਨਣਾ ਹੈ, ਕਿਵੇਂ ਇਹਨਾਂ ਘਟਨਾਵਾਂ ਨੂੰ ਰੋਕਿਆ ਜਾ ਸਕਦਾ? ਤੁਹਾਡੇ ਕੋਲ ਜੋ ਵੀ ਸੁਝਾਅ ਨੇ, ਤੁਸੀਂ ਵੀ ਆਪਣਾ ਯੋਗਦਾਨ ਜ਼ਰੂਰ ਪਾਇਓ। ਅਤੇ ਇਸ ਦੇ ਨਾਲ ਹੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਤੇ ਤਾਜ਼ਾ ਅੰਕ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ, ਇਸੇ ਤਰ੍ਹਾਂ ਕਿਸੇ ਹੋਰ ਵਿਸ਼ੇ ਨੂੰ ਲੈ ਕੇ। ਤਦ ਤੱਕ ਲਈ ਤੁਸੀਂ ਹੋਰ ਵੀ ਪ੍ਰੋਗਰਾਮਾਂ ਲਈ ਜਾਣਕਾਰੀ ਭਰਪੂਰ ਅਪਡੇਟਸ ਲਈ ਲਗਾਤਾਰ ਵੇਖਦੇ ਰਹੋ The Punjab Talks channel. The Punjab Talks ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਸਾਰੇ ਪ੍ਰੋਗਰਾਮ ਨਾਲੋਂ ਨਾਲ ਵੇਲੇ ਸਿਰ ਤੁਹਾਡੇ ਤੱਕ ਪਹੁੰਚਦੇ ਹੋਣ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਵੇਖਦੇ ਰਹੋ The Punjab Talks. ਬਹੁਤ ਬਹੁਤ ਧੰਨਵਾਦ।